ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਹੀਫਰ ਵੱਛੀਆਂ ਤੇ ਇੱਕ ਬਾਈ ਕੋਲੇ ਕੱਟੀ ਆ ਤੇ ਦੋ ਬਾਈ ਗੱਬਣ ਤੋਕੜਾਂ ਮੰਨ ਲਓ ਚੈੱਕ ਪਾਸ ਗਾਵਾਂ ਨੇ ਤੇ ਟੌਪ ਦੇ ਬਾਈ ਐ ਮੰਨ ਲਓ ਸਾਰੇ ਹੀ ਅੱਜ ਨਗੀਨੇ ਆ ਬਾਈ ਕੋਲੇ।
ਬੈੜਾਂ ਬਹੁਤ ਨਗੀਨੇ।
ਤੇ ਆਹ ਜਿਹੜੀਆਂ ਬਾਈ ਦੋਵੇਂ ਤੋਕੜ ਗੱਬਣ ਨੇ ਤੇ ਆਹ ਆ ਗਈ ਕੱਟੀ, ਇੱਕ ਸਿੰਗ ਹਿਲਦਾ ਬਾਈ ਹਨਾ?
ਹਾਂ, ਇੱਕ ਸਿੰਗ ਹਿਲਦਾ ਮੀਣੀ ਇਹ।
ਹਾਂ, ਇੱਕ ਸਿੰਗੋਂ ਬਾਈ ਮੀਣੀ ਆ ਗਈ।
ਇੱਕ ਆਹ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਆਪਣੇ?
ਹਾਂ, ਵਧੀਆ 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 ਵੀਰੇ, ਵਧੀਆ, ਪੂਰਾ ਵਧੀਆ ਕੰਮ ਚੱਲਦਾ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਆਪਾਂ ਤਾਂ 1.5-2 ਮਹੀਨੇ ਹੋ ਗਏ ਵੀਡੀਓ ਨਹੀਂ ਪਾਈ ਹਾਲੇ ਤੱਕ, ਉਹ ਹੀ ਮਾਲ ਵਿਕੀ ਗਿਆ ਤਕਰੀਬਨ।
ਠੀਕ ਆ।
ਹਾਂਜੀ,
ਤੇ ਅੱਜ ਆਪਣੇ ਕੋਲੇ 7 ਤਾਂ ਵੱਛੀਆਂ ਆ ਗਈਆਂ ਹਨਾ,
7 ਬੱਚੀਆਂ, ਇੱਕ ਕੱਟੀ ਆ ਤੇ 2 ਤੋਕੜ ਗੱਭਣ ਚੰਗੇ ਨਗੀਨੇ ਆ ਜਿਹਨੇ ਭਾਲ ਪਾਉਣੀ ਆ।
ਟੌਪ ਦੇ ਨਗੀਨੇ ਕਹਿ ਦਈਏ ਗੱਬਣ ਤੋਕੜ ਹਨਾ।
ਇੱਕ ਬੈਠ ਤਾਂ ਬਹੁਤ ਤੋਕੜ ਗੱਭਣ ਜਿਹੜੀ ਐ ਚਿੱਟੀ, ਪੂਰੀ ਟੌਪ ਦੀ ਆ ਤੇ ਟੌਪ ਦੇ ਟੀਕੇ ਤੋਂ ਗੱਭਣ, ਜਿਹਨੇ ਸਾਂਭ ਲਈ ਬਸ ਦੁੱਗਣੇ ਰੇਟ ਤੇ ਹੋਊਗੀ ਬੱਚੀ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਆ ਅਮਨਦੀਪ, ਪਿੰਡ ਮੀਨੀਆ ਤੇ ਜ਼ਿਲ੍ਹਾ ਮੋਗਾ ਜੀ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਪੈਂਦਾ ਜੀ।
ਨੇੜੇ ਪਿੰਡ ਆਪਣੇ,
ਨੇੜੇ ਪਿੰਡ ਹੈਗਾ ਬੱਧਨੀ ਕਲਾ, ਨਿਹਾਲ ਸਿੰਘ ਵਾਲਾ, ਇਧਰੋਂ ਬੋਡੇ ਬਿਲਾਸਪੁਰ ਜੀ, ਹਿੰਮਤਪੁਰ।
ਕੰਟੈਕਟ ਨੰਬਰ ਬੋਲ।
ਕੰਟੈਕਟ ਨੰਬਰ 8198849602 ਜੀ।
ਠੀਕ ਆ।
ਹਾਂਜੀ
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਇੱਥੋਂ ਸ਼ੁਰੂ ਕਰ ਦਈਏ।
ਹਾਂਜੀ, ਤੁਸੀਂ
ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੇ ਟਾਈਮ ਦੀ?
ਇਹ ਵੀਰੇ 5 ਕੁ ਮਹੀਨੇ ਦਾ ਬੱਚਾ ਵੀਰੇ।
ਠੀਕ ਆ, 5 ਮਹੀਨਿਆਂ ਦਾ ਬੱਚਾ।
ਹਾਂਜੀ, ਪੂਰਾ ਪਲਿਆ ਵਾ, ਐ ਨਹੀਂ ਹੈਗਾ ਲੈ ਦੁੱਧ ਨਾ ਪੂਰਾ।
ਪਲਿਆ ਵਾ ਦੇਖੋ ਬਾਈ, ਸੈਨਿਕ ਵਾਲਾ ਬੱਚਾ, ਚਾਰ ਹੀ ਥਣ ਮਿਲਣਗੇ ਸਾਨੂੰ ਪੂਰੀ ਫੋਰਸ ਆ ਗਈ।
ਚਾਰ ਹੀ ਥਣ ਹੋਣਗੇ ਸਾਰੇ ਪਸ਼ੂਆਂ ਦੇ, ਚਾਰ ਚਾਰ ਥਣ ਹੋਣਗੇ ਵੀਰੇ ਆਪਣੇ।
ਤੇ ਬੱਚੇ ਦਾ ਥਣ ਦੀ ਕੁਆਲਿਟੀ ਚੈੱਕ ਕਰੋ ਬਾਈ, ਇੱਕ ਨੰਬਰ ਕੁਆਲਿਟੀ ਆਪਣੇ ਹਨਾ।
ਇੱਕ ਹਾਂਜੀ ਹਾਂਜੀ,
ਫੇਸ ਬਾਈ ਦੇਖਣਾ ਹੀ ਮਾੜਾ ਜਿਹਾ ਆਪਣੇ, ਖੋਲ ਦੇ ਤੋੜ ਦੇ ਖੋਲ ਕੇ।
ਪੂਰਾ ਵਧੀਆ ਫੇਸ ਹੈ, ਐ ਨਹੀਂ ਹੈਗਾ ਪੂਰੀ।
ਫੇਸ ਬੜਾ ਪਿਆਰਾ ਬਾਈ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਨਾਲੇ ਐ ਨਹੀਂ ਐ ਤਾਂ ਸਾਰੀਆਂ ਯਾਰ ਬਰੀਡ ਵਾਲੀਆਂ ਬੱਚੀਆਂ ਬਾਈ। ਹਾਂ,
ਚਮਕ ਵਾਲੇ ਬੱਚੇ ਆ ਬਾਈ, ਐ ਮੰਨ ਲਓ ਇੱਕੋ ਜਿਹੀ ਆ ਬੱਚੇ, ਬਹੁਤ ਮੰਨ ਕੇ ਚੱਲੋ ਸੁਨੱਖ ਬਣੇ ਵਾਲੇ ਬੱਚੇ ਹੈਗੇ ਸਾਰੇ। ਤੋਰਾ ਤਾਰਾ ਬੱਚੇ ਦਾ ਚੈੱਕ ਕਰ ਸਕਦੇ ਆ, ਇੱਕ ਨੰਬਰ ਆ। ਆਪਣੇ ਕੀ ਮੁੱਲ ਰਹੂ ਫਿਰ ਇਹਦਾ?
ਮੁੱਲ ਦਾ ਕਿੰਨਾ ਕਰਾ ਲਈਏ ਵੀਰੇ ਬੱਚੀ ਦਾ ਇਹੀ ਦਾ? ਆਪਾਂ ਮੁੱਲ ਦਾ 9500 ਕਰਦੇ ਬੱਚੀ ਦਾ।
9500 ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ ਬਾਈ, 9500 ਰੁਪਇਆ ਆਪਾਂ ਮੁੱਲ ਕਰਦੇ ਆ।
ਹਾਂਜੀ ਹਾਂਜੀ
ਬਾਕੀ ਬੱਚੇ ਦੀ ਨਾ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਕੁਆਲਿਟੀ ਆ ਬੱਚੇ ਦੀ।
ਹਾਂਜੀ,
ਬਾਕੀ ਮੁੱਲ ਬਾਈ ਅੱਗੇ ਵੀ ਜਾਇਜ਼ ਹੁੰਦਾ ਤੇ ਮੁੱਲ ਬਾਈ ਅੱਜ ਵੀ ਜਾਇਜ਼ ਹੀ ਕਰੂਗਾ। ਅੱਗੇ 2 ਨੰਬਰ ਆਪਣੇ।
ਇਹ 2 ਨੰਬਰ ਹੈਗਾ, 5 ਮਹੀਨੇ ਦਾ ਬੱਚਾ।
ਠੀਕ ਆ। ਥਣ ਬਹੁਤ ਚੰਗਾ ਲੱਗਿਆ ਆਪਣੇ ਹਨਾ।
ਹਾਂਜੀ ਵੀਰੇ,
ਇਹ ਵੀ 5 ਮਹੀਨਿਆਂ ਦਾ।
ਹਾਂ, 5 ਮਹੀਨੇ ਦਾ ਬੱਚਾ ਵੀਰੇ।
ਫੇਸ ਚੈੱਕ ਕਰਾਈਏ ਬਾਈ ਭਰਾ ਦਾ। ਲੈ ਬੋਦੀ ਬਾਦੀ ਚੈੱਕ ਕਰੋ ਬਾਈ, ਬੜੀ ਕਮਾਲ ਦੀ। ਸਨੱਖ ਬਣਾ ਨਾ ਗੱਲ ਕਰੀਏ ਬੱਚੇ 'ਚ ਫੁੱਲ ਫੁੱਲ ਸੈਨ ਵਾਲਾ ਬੱਚਾ, ਬਾਕੀ ਪਲਿਆ ਵਾ ਬਹੁਤ।
ਹਾਂਜੀ, ਪੂਰੀ ਟੌਪ ਦੀ ਬੱਚੀ ਹੈ ਵੀਰੇ, ਐ ਨਹੀਂ ਹੈਗਾ, ਐ ਨਹੀਂ ਪੂਰੀ ਬਹੁਤ ਬੱਚੀ ਟੌਪ ਦੀ ਬਣਨਾ ਵੀਰੇ ਨੇ ਬੱਚੀ।
ਚੜਾਈ ਚੜੂਈ ਬੜੀ ਆ ਪਿੱਛੇ ਦਾ ਉਹਨੇ। ਸਹੀ ਗੱਲ ਆ ਬਾਈ।
ਹਾਂਜੀ
ਪਲੀ ਵੀ ਦੇਖੋ ਬਾਈ, ਮੇਨ ਗੱਲ ਨਾ ਪ੍ਰਿੰਟ ਦੀ ਹੁੰਦੀ ਆ, ਪ੍ਰਿੰਟ ਬਹੁਤ ਚੰਗਾ ਨਾ।
ਹਾਂਜੀ ਹਾਂਜੀ।
ਤੇ ਮੁੱਲ ਆਪਣੇ ਦਾ
ਮੁੱਲ ਇਹਦਾ ਵੀਰੇ ਕਿੰਨਾ ਕਰਾਏ? 7500 ਚ ਬੱਚੀ ਦੇ ਦੇਣੀ ਆਪਾਂ।
7500 ਚ।
ਹਾਂਜੀ ਬਾਈ।
ਠੀਕ ਆ। ਅੱਗੇ 3 ਨੰਬਰ ਆਪਣੇ।
ਇਹ ਐਰ ਸ਼ਹਿਰ ਚ ਪੈ ਜਾਂਦੀ, ਇਹਦੇ ਥਣ ਤੁਹਾਨੂੰ ਬਹੁਤ ਮੋਟੇ ਮੋਟੇ ਦੇਖ ਲਓ।
ਥਣ ਚੈੱਕ ਕਰਾਉਣੇ ਆ ਬਾਈ, ਚਾਰ ਹੀ ਥਣ, ਕੋਈ ਫੋੜ ਸੰਗ ਨਹੀਂ, ਬਹੁਤ ਚੰਗਾ ਥਣ, ਗੁਲਾਬੀ ਥਣ ਤੇ ਐਰ ਸ਼ਹਿਰ ਚ ਬਾਈ ਕਹਿੰਦਾ ਪੈ ਜਾਂਦੀ ਹੈਗੀ।
ਹਾਂਜੀ
ਲਿਆ ਇਹਨੂੰ, ਫੇਸ ਬਿਊਟੀ ਚੈੱਕ ਕਰਾਉਣਾ, ਫੇਸ ਬੜਾ ਪਿਆਰਾ ਹਨਾ।
ਹਾਂਜੀ ਹਾਂਜੀ ਹਾਂਜੀ।
ਚੰਗੀ ਸਮਾਈ ਤੇ ਤਿਆਰ ਹੋਣਗੇ ਆਪਣੇ, ਚੰਗੀ ਮਤਲਬ ਕਿ ਕੋਈ ਫੀਡ ਵਗੈਰਾ ਪਾਊਗਾ ਹਨਾ।
ਪੂਰੇ ਪੂਰੇ ਵੀਰੇ। ਹਾਂਜੀ ਹਾਂਜੀ। ਬਾਕੀ ਆਪਾਂ ਤਾਂ ਹੁਣੇ ਆਈਆਂ ਹੀ ਬੱਚੀਆਂ ਤਾਂ।
ਲੈ ਹਜੇ ਤਾਂ ਨਵਾਈਆਂ ਐਵੇਂ ਨਹੀਂ ਹਨਾ, ਜੇ ਨਵਾਈਆਂ ਹੁੰਦੀਆਂ ਨਾ ਬਾਈ ਗੱਲ ਵੱਖਰੀ ਹੋਣੀ ਸੀਗੀ।
ਹਾਂਜੀ, ਜੇ ਸਾਂਭ ਲੂਗਾ ਕੋਈ। ਹਾਂਜੀ ਹਾਂਜੀ, ਕਹਿੰਦਾ ਨਵਾਈਆਂ ਨੂੰ ਹਾਂਜੀ ਹਾਂਜੀ। ਹਾਂਜੀ।
ਤੇ ਆਪਣੇ ਮੁੱਲ ਇਹਦਾ ਫਿਰ?
ਮੁੱਲ ਇਹਦਾ ਕਿੰਨਾ ਕਰਾ ਲਏ? ਇਹ ਵੀ 7500 ਚ ਦੇ ਦੇਣੀ ਵੀਰੇ।
ਠੀਕ ਆ। ਤੇ ਜੇ ਕੋਈ ਚਾਰ ਇਹ ਇਕੱਠੀਆਂ ਲਊ?
ਹਾਂਜੀ। ਚਾਰੇ ਇਕੱਠੀਆਂ ਲਊਗਾ ਤਾਂ ਆਪਾਂ ਪਰ 22,000 ਨੂੰ ਦੇ ਦੇਣੀ।
22,000 ਦੀਆਂ ਆਫਰਾਂ ਵਾਲਾ ਕੰਮ ਹੀ ਆ।
ਆਫਰ ਵਾਲਾ ਕੰਮ।
ਠੀਕ ਆ ਬਾਈ, ਜੇ ਕੋਈ ਚਾਰ ਬਾਈ ਕਹਿੰਦਾ ਇਕੱਠੀਆਂ ਲਊ ਤਾਂ 22,000 ਦੀ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ।
ਤੇ ਅੱਗੇ ਆਪਣੇ ਆ ਗਿਆ 5 ਨੰਬਰ ਤੇ।
ਆਹ ਰਹਿੰਦੇ, ਚੌਥਾ ਨਹੀਂ ਨਾ?
ਹਾਂ, ਆਹ ਖੋਲ ਦੇ, ਇਹਦੇ ਉਲਟ ਬੰਨੀ ਗਈ।
ਆ ਚੌਥਾ ਨਹੀਂ। ਹਾਂਜੀ ਹਾਂਜੀ। ਇਹ ਆਪਾਂ ਉਧਰ ਬੰਨ੍ਹ ਦਾਂਗੇ, ਕੋਈ ਚੱਕਰ।
4 ਨੰਬਰ ਬੱਚਾ, ਇਹ ਕਿੰਨੇ ਟਾਈਮ ਦਾ?
ਇਹ ਵੀਰੇ ਹੋਊਗਾ 4 ਕੁ ਮਹੀਨੇ ਦਾ ਬੱਚਾ।
ਠੀਕ ਆ। ਥਣ ਬਾਈ ਤੁਹਾਨੂੰ 4 ਮਿਲਣਗੇ, ਕੋਈ ਐ ਮੰਨ ਲਓ ਦੂਜੀ ਫੋੜ ਸੰਗ ਨਹੀਂ ਮਿਲਣੀ। ਬਾਕੀ ਤੁਹਾਨੂੰ ਬੱਚਿਆਂ ਦੇ ਪ੍ਰਿੰਟ ਵੀ ਮਿਲਣਗੇ, ਸੁਨੱਖ ਬਣੇ ਮਿਲੂ।
ਗੁਲਾਬੀ ਥਾਣਾ ਤੇ ਗੁਲਾਬੀ ਨੋਜ ਬੱਚੀ ਦਾ, ਦੇਖ ਲਓ।
ਸਹੀ ਗੱਲ ਆ, ਗੁਲਾਬੀ ਨੋਜ਼ ਆ, ਗੁਲਾਬੀ ਥਣ। ਰੋਕੀ ਮਾੜੀ ਜਿਹੀ, ਆਪਣੇ ਥਣ ਦਿਖਾਈਏ ਬਾਈ। ਲੈ ਬਾਈ ਚੈੱਕ ਕਰ ਸਕਦੇ ਹੋ, ਥਣ ਬਹੁਤ ਚੰਗਾ ਲੱਗਿਆ ਵਾਗਾ। ਤੇ ਇਹਦਾ ਮੁੱਲ ਆਪਣੇ?
ਮੁੱਲ ਇਹਦਾ ਵੀਰੇ ਕਿੰਨਾ ਕਰਾ ਲਈਏ? ਇਹ ਵੀ 6500 ਚ ਬੱਚੀ ਦੇ ਦੇਣੀ ਆਪਾਂ।
ਠੀਕ ਆ ਬਾਈ।
ਹਾਂਜੀ
ਬਾਈ ਜੇ ਕੋਈ ਚਾਰ ਇਕੱਠੀਆਂ ਲੈਂਦਾ ਤਾਂ 22,000 ਦੀਆਂ, ਤੇ ਨਹੀਂ ਮੁੱਲ ਬਾਈ ਨੇ ਜਾਇਜ਼ ਰੱਖਿਆ ਇਹਦਾ 6500 ਰੁਪਇਆ ਰੱਖਿਆ, ਜਮਾ ਐ ਮੰਨ ਲਓ ਵੀ ਦੇਣ ਲੈਣ ਵਾਲੇ ਮੁੱਲ ਹੀ ਕਰਿਆ ਕਿ ਨਹੀਂ ਬਾਈ?
ਹਾਂਜੀ। ਬਾਕੀ ਜਿਹੜੀ ਚੀਜ਼ ਵੀਡੀਓ 'ਚ ਉਹੀ ਹੋਊਗੀ ਬਾਈ, ਆਪਦੀ ਵੀਡੀਓ ਦੇਖ ਲਈ ਟਾਕ ਆ।
ਠੀਕ ਆ। ਤੇ ਅੱਗੇ ਆਪਣੇ ਇੱਧਰ 5 ਨੰਬਰ ਬੱਚਾ,
ਇਹ ਹੋਊਗਾ 3 3.5 ਮਹੀਨੇ ਦਾ ਬੱਚਾ ਵੀਰੇ।
3.5 ਮਹੀਨਿਆਂ ਦਾ ਬੱਚਾ।
ਹਾਂਜੀ ਹਾਂਜੀ। ਥੋੜਾ ਲਿੱਸਾ ਲਾਵਾਂ ਦਾ ਹੈਗਾ ਬੱਚਾ।
ਵੱਡੀ ਬੁੱਢੀ ਬਹੁਤ ਹੋ ਜਾਊਗਾ ਨਾ।
ਹਾਂ, ਬੱਚੀ ਬਹੁਤ ਚੰਗੀ, ਪਰ ਗੁਲਾਬੀ ਥਣ ਦੇਖ ਲਓ, ਚਾਰ ਹੀ ਗੁਲਾਬੀ ਥਣ ਹੋਣਗੇ ਬਾਈ
ਛੋਟੇ ਛੋਟੇ ਬਰੀਕ ਥਣ।
ਜਿਹਨੇ ਸਾਂਭਣੀ ਹੈ ਬੱਚੀ। ਹਾਂਜੀ ਹਾਂਜੀ ਹਾਂਜੀ
ਸਹੀ ਗੱਲ ਆ ਬਾਈ। ਉਮਰ ਬਾਈ ਛੋਟੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕਿਉਂਕਿ ਥਣ ਨਿੱਕੇ ਨਿੱਕੇ ਹੀ ਆ ਕਿ ਨਹੀਂ ਆਪਣੇ?
ਹਾਂਜੀ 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 ਹਾਂਜੀ।
ਤੇ ਇਹਦਾ ਮੁੱਲ ਆਪਣੇ
ਮੁੱਲ ਤੇ ਕਿੰਨਾ ਕਰਾ ਲਈਏ? 4500 ਚ ਬੱਚੀ ਦੇ ਦੇਣੀ ਹੈ।
4500 ਚ।
ਹਾਂਜੀ
ਮੁੱਲ ਕਰਾਉਣ ਨੂੰ ਬਾਈ ਜਿੰਨਾ ਮਰਜ਼ੀ ਕਰਾ ਲਓ, 4500 ਦਾ ਬੱਚਾ ਬਾਈ ਕਹਿੰਦਾ ਇਹ ਦੇ ਦਾਂਗੇ। ਬਾਕੀ ਪਲਿਆ ਵਾ ਦੇਖੋ, ਥੋੜਾ ਲਿੱਸਾ ਜ਼ਰੂਰ ਆ ਬਾਈ, ਕਿਉਂਕਿ ਸਮਾਈ ਭਾਲਦਾ, ਚੰਗੀ ਸਮਾਈ ਤੇ ਤਿਆਰ ਵਧੀਆ ਹੋ ਜੂ ਕਿ ਨਹੀਂ ਆਪਣੇ?
ਹਾਂਜੀ ਹਾਂਜੀ।
ਤੇ ਅੱਗੇ ਬਾਈ 6 ਨੰਬਰ,
6 ਨੰਬਰ ਬੱਚੀ ਵੀਰੇ।
ਇਹ ਕਿੰਨੀ ਉਮਰ ਦੀ?
ਉਮਰ ਹੋ ਗਈ ਵੀਰੇ 15 ਕੁ ਮਹੀਨੇ, 15-16 ਮਹੀਨੇ ਦੀ ਬੱਚੀ।
ਟੀਕੇ ਦੇ ਕਾਬਲ ਆ ਗਈ ਹਨਾ।
ਟੀਕੇ ਦੇ ਕਾਬਲ ਹੀ ਆ ਬੱਚੀ, ਦੇਖੋ ਕਿੰਨੀ ਬਰੀਡ ਦੀ ਜਾਤ ਦੀ ਆ।
ਬਾਕੀ ਚਮਕ ਬਾਈ ਚੈੱਕ ਕਰੋ ਬੱਸੀ ਤੇ ਬੜੀ ਆ ਯਾਰ ਹਨਾ ਆਪਣੇ।
ਨਾ ਥਣ ਚਾਰ ਹੀ ਆ ਵੀਰੇ, ਐ ਨਹੀਂ ਹੈਗਾ।
ਥਣ ਚਾਰ ਮਿਲਣਗੇ, ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂ
ਤੇ ਥਣ ਗੁਲਾਬੀ ਲੱਗਾ ਬਾਈ, ਬਹੁਤ ਸੋਹਣਾ ਥਣ ਲੱਗਾ ਪੂਰੀ ਵਿੱਥੀ ਤੇ।
ਹਾਂ
ਬਾਕੀ ਫੇਸ ਚੈੱਕ ਕਰਾਈ ਆਪਣੇ, ਰੋਕੀ ਮੜਾ।
ਹਾਂ, ਮਾੜੀ ਧੂਈ ਜ਼ਰੂਰ ਚੱਕਦੀ ਆ। ਲਓ।
ਲੈ ਬਾਈ, ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਆ।
ਹਾਂ, ਮੱਛੀ ਬਹੁਤ ਟੌਪ ਦੀ ਆ ਬਾਈ।
ਰੰਗ ਰੂਪ ਦੀ ਗੱਲ ਕਰੀਏ ਨਾ ਬਾਈ, ਬੜਾ ਕਮਾਲ ਆ। ਤੇ ਮੁੱਲ ਆਪਣੇ ਦਾ
ਹਾਂਜੀ, ਮੁੱਲ ਦਾ ਕਿੰਨਾ ਕਰਾ ਲਈਏ? 12,000 ਚ ਬੱਚੀ ਦੇ ਦੇਣੀ ਵੀਰੇ।
ਜਮਾ ਜਮਾ ਦੇਣ ਲੈਣ ਮੁੱਲ ਕਰਤਾ ਬਾਈ, 12,000 ਦੀ ਬੱਸੀ ਬਾਈ ਕਹਿੰਦਾ ਆਪਾਂ ਇਹ ਦੇ ਦੇਣੀ ਆ।
ਹਾਂਜੀ ਬਾਈ। ਹਾਂਜੀ,
ਤੇ ਅੱਗੇ ਬਾਈ ਲਾਸਟ ਬੱਸੀ 7 ਨੰਬਰ।
7 ਨੰਬਰ ਬੱਚੀ ਦੇ ਵੀਰੇ ਇਹਦੇ ਟੀਕਾ ਭਰਾਇਆ ਵਾ ਬਾਈ। ਇਹਦੀ ਵੀਡੀਓ ਵੀ ਹੈਗੀ ਆ ਆਪਣੇ ਕੋਲ ਸਾਰੀ ਆ ਡਿਟੇਲ ਹੈ ਬਈ।
ਕਿੰਨੀ ਕੁ ਉਮਰ ਦੀ ਆ ਬਾਈ ਇਹ? ਕਿੰਨੀ ਉਮਰ ਦੀ ਆ?
ਉਮਰ ਦੀ ਹੋਊਗੀ ਵੀਰੇ 2 ਸਾਲਾਂ ਤੋਂ ਉੱਤੇ ਹੀ ਵੀਰੇ ਬੱਚੀ, ਐਵੇਂ ਤੈਨੂੰ ਕਹਿ ਦਈਏ।
ਠੀਕ ਆ। ਬਾਕੀ ਵੱਡੀ ਬੁੱਢੀ ਬਹੁਤ ਆ ਹਨਾ।
ਹਾਂ, ਮੱਛੀ ਬੁੱਛੀ ਐ ਨਾ ਗੱਬਣ ਵੀ ਰਹੀ ਵੀ ਆ, ਉਹਦਾ ਵੀ ਹੈਗੀ ਆਪਣੇ ਕੋਲ ਵੀਡੀਓ, ਸਾਰੀ ਵੀਡੀਓ ਆਪਾਂ ਘਰੇਲੂ ਬੱਚੀਆਂ ਲਈਆਂ ਇਹ।
ਠੀਕ ਹੈ, ਠੀਕ ਆ ਬਾਈ।
ਹਾਂਜੀ, ਇਹਨੂੰ ਹੋ ਗਏ ਮੰਨ ਕੇ ਚੱਲ 35-36 ਦਿਨ ਹੋ ਗਏ ਵੀਰੇ ਗੱਬਣ ਨੂੰ।
ਵੱਡੀ ਚੈੱਕ ਕਰ ਸਕਦਾ। ਠੀਕ ਆ ਬਾਈ।
ਹਾਂ, ਬਾਕੀ ਆਪਣੇ ਕੋਲ AI ਦੀ ਸਾਰੀ ਵੀਡੀਓ ਪਈ ਆ। ਹਾਂਜੀ ਹਾਂਜੀ ਹਾਂਜੀ,
ਬਾਕੀ ਥਣ ਬੜਾ ਚੰਗਾ ਲੱਗਾ ਹਨਾ। ਥਣ ਬਾਈ ਚੈੱਕ ਕਰਵਾਉਣਾ, ਥਣ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਇੱਕ ਨੰਬਰ ਕੁਆਲਿਟੀ ਲੈ।
ਐ ਨਹੀਂ ਕੋਈ ਫੋਟ ਛਾਂਗ ਨਹੀਂ ਹੋਊਗੀ।
ਗੁਲਾਬੀ ਥਣ ਲੱਗਿਆ ਵਾ, ਬਾਕੀ ਵੱਡੀ ਵੱਡੀ ਬਹੁਤ ਆ।
ਹਾਂਜੀ ਹਾਂਜੀ, ਮੁੱਲ ਇਹਦਾ ਕਿੰਨਾ ਕਰਾ ਲਈਏ?
ਇਹਦਾ ਮੁੱਲ ਆਪਣੇ?
7500 ਚ ਬੱਚੀ ਦੇ ਦੇਣੀ।
ਠੀਕ ਆ ਬਾਈ।
ਹਾਂਜੀ
ਅੱਗੇ 8 ਨੰਬਰ ਤੇ ਕੱਟੀ।
ਹਾਂ, ਇਹ ਕੱਟੀ ਹੈ।
ਅੱਗੇ ਬਾਈ ਆ ਗਈ ਕੱਟੀ, ਇਹ ਕਿੰਨੀ ਉਮਰ ਦੀ ਆ?
ਹਾਂ, ਇਹ ਆ ਇੱਕ ਸਿੰਗ ਹਿਲਦਾ ਮੀਣਾ ਇਹ।
ਇੱਕ ਸਿੰਗੋਂ ਮੀਣੀ ਆ ਬਾਈ।
ਹਾਂਜੀ ਹਾਂਜੀ,
ਤੇ ਆਪਣੇ ਇਹ ਕਿੰਨੀ ਉਮਰ ਦੀ ਆ ਬਾਈ?
ਉਮਰ ਦੀ ਹੋਊਗੀ 17 ਕੁ ਮਹੀਨੇ ਦੀ ਵੀਰੇ। ਇਹ ਤਾਂ 2 ਕੁ ਮਹੀਨੇ ਨੂੰ AI ਦੀ ਕਾਬਲ ਹੀ ਹੈ ਬਾਈ।
ਠੀਕ ਆ।
ਬਾਕੀ ਚਾਰ ਹੀ ਥਣ ਹੋਣਗੇ, ਠੰਡੀ ਠੰਡੀ ਬਹੁਤ ਆ।
ਆਪਣੇ ਥਣ ਹੀ ਬਹੁਤ ਚੰਗਾ ਲੱਗਾ ਵਾ ਯਾਰ ਹਨਾ।
ਹਾਂਜੀ ਹਾਂਜੀ
ਥਣ ਬਾਈ ਆਪਾਂ ਚੈੱਕ ਕਰਵਾਉਣੇ, ਲੈ ਥਣਾਂ ਦੀ ਕੁਆਲਿਟੀ ਚੈੱਕ ਕਰੋ, ਇੱਕੋ ਜਿਹਾ ਥਣ ਲੱਗਾ, ਬਹੁਤ ਚੰਗਾ ਥਣ, ਕੋਈ ਫੋਟ ਨਹੀਂ, ਸਾਂਗ ਨਹੀਂ।
ਹਾਂ ਹਾਂਜੀ ਹਾਂਜੀ, ਪਲੀ ਵੀ ਆ ਵੀਰੇ, ਐ ਨਹੀਂ ਹੈਗਾ ਕੋਈ ਛੋਟੀ ਮੋਟੀ ਹੋਊ।
ਬਾਕੀ ਕੱਟੀ ਪਲੀ ਵੀ ਬਹੁਤ ਆਮਣੇ। ਟੀਕੇ ਦੇ ਕਾਬਲ ਹੀ ਆ, 2-3 ਮਹੀਨੇ ਸਾਂਭ ਕੇ ਹਨਾ।
ਹਾਂਜੀ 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 ਹਾਂਜੀ,
ਲੈ ਬਾਈ ਫੁੱਲ ਮਸਤੀ ਕਰਦੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਫੇਸ ਵੀ ਬਹੁਤ ਪਿਆਰਾ। ਤੇ ਮੁੱਲ ਕੀ ਰਹੂ ਆਪਣੇ ਦਾ?
ਮੁੱਲ ਤਾਂ ਕਿੰਨਾ ਕਰਾ ਲਈ ਵੀਰੇ? 22,000 ਚ ਕੱਟੀ ਦੇ ਦੋ।
ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 22,000 ਦੀ ਆਪਾਂ ਕੱਟੀ ਇਹ ਦੇ ਦਿਆਂਗੇ ਬਾਈ। ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ ਆ ਤੇ ਮੁੱਲ ਬਾਈ ਦੇ ਅੱਜ ਵੀ ਜਮਾ ਹੈ, ਮੰਨ ਲਓ ਜਾਇਜ਼ ਆ। ਤੇ ਇੱਕ ਬਾਈ ਦਿਖਾਉਣੇ ਆ ਤੁਹਾਨੂੰ, 9 ਨੰਬਰ ਆ ਗਈ ਸਾਹਮਣੇ, HF ਦਾ ਨਗੀਨਾ ਆ ਗਿਆ ਫਿਰ ਹੈਂ।
ਹਾਂਜੀ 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 ਹਾਂਜੀ,
ਕਿਹੜਾ ਸੂਆ ਸੂਈ ਵੀ ਆਪਣੇ?
ਇਹ ਵੀਰੇ ਹੋਊਗੀ ਰੀਜਨਲ, ਮੈਂ ਕਹਿੰਦਾ ਦੂਜੇ ਸੂਏ ਦੱਸਿਆ ਆਪਾਂ ਨੂੰ, ਤੀਜੇ ਸੂਏ ਹੋਊਗੀ ਬਾਈ।
ਠੀਕ ਆ। ਤੇ ਕਿੰਨਾ ਦੁੱਧ ਆ ਹੁਣ, ਕਿੰਨੇ ਟਾਈਮ ਦੀ ਚੈੱਕ ਪਾਸ ਆ?
ਦੁੱਧ ਵੀਰੇ 5 ਕਿਲੋ ਦੁੱਧ ਹੈਗਾ ਖੁੱਲਾ ਜਾਨੀ ਕਿ।
ਠੀਕ ਆ।
ਬਾਕੀ ਬਰੀਡ ਵਾਲੀ ਬੱਚੀ ਹੈ ਵੀਰੇ, ਐ ਨਹੀਂ ਹੈਗਾ
ਬਰੀਡ ਫੁੱਲ ਆ ਬਾਈ, ਪਲੀ ਵੀ ਬਹੁਤ ਆ।
ਕੋਈ ਕੱਲੀ ਬੱਚੀ ਐ। ਏਡੀ ਏਡੀ ਬੱਚੀ ਹੁਣ 50-50 ਹਜ਼ਾਰ ਨੂੰ ਵਿਕੀ ਜਾਂਦੀ ਵੀਰੇ ਖਾਲੀ ਬੱਚੀ।
ਬਾਕੀ ਲੰਮੀ ਲੰਮੀ ਬਹੁਤ ਆ ਨਾ ਆਪਣੇ।
ਹਾਂ, ਇਹ 3 ਮਹੀਨੇ ਤੋਂ 5-7 ਦਿਨ ਘੱਟ ਗੱਭਣ ਆ।
ਤੇ ਕਿੰਨਾ ਦੁੱਧ ਆ ਆਪਣੇ?
ਦੁੱਧ 5 ਕਿਲੋ ਖੁੱਲਾ ਵੀਰੇ,
ਭਾਵੇਂ ਕੋਈ ਦੋ ਟਾਈਮ ਤਸੱਲੀ ਕਰ ਲੈ।
ਦੋ ਟਾਈਮ ਚੋ ਕੇ ਆਪਣੇ ਘਰੋਂ ਤਸੱਲੀ ਕਰਕੇ ਲੈ ਕੇ ਜਾਵੇ ਵੀਰੇ। ਹੋਰ ਦੱਸ।
ਠੀਕ ਆ। ਥਣ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਲੱਗਿਆ ਵਾ ਗੁਲਾਬੀ ਥਾਣਾ।
ਗੁਲਾਬੀ ਥਣ ਲੈ, ਠੰਡੀ ਠੰਡੀ
ਚਵਾਈ ਚੂਈ ਕਿਵੇਂ ਲੱਗੀ ਆਪਣੇ?
ਲੈ ਬਾਈ ਚਵਾਈ ਚੈੱਕ ਕਰੋ, ਮੋਟੀ ਮੋਟੀ ਚਵਾਈ ਹੈ, ਚਵਾਈ ਬਹੁਤ ਚੰਗੀ ਹੈ ਨਾ।
ਹਾਂਜੀ ਹਾਂਜੀ, ਐ ਨਹੀਂ ਹੋਊਗੀ ਲੈ, ਠੰਡੀ ਸੀਲ ਵੱਛੀ ਆ।
ਕਿਆ ਬਾਤ। ਸਹੀ ਗੱਲ ਹੈ।
ਬਾਕੀ ਦੁੱਗਣੇ ਕਰਨ ਵਾਲੀ ਹੈ ਗਾਂ ਨੂੰ ਵੀ ਬਾਈ।
ਤਿਆਰ ਹੋਈ ਵੀ ਸੋਹਣੀ ਤਿਆਰ ਹੋਣਾ ਹਨਾ।
ਹਾਂਜੀ ਹਾਂਜੀ,
ਲੈ ਬਾਈ ਝੋਲ ਚੈੱਕ ਕਰੋ, ਬਣਦੀ ਬਣਦੀ ਕਿਵੇਂ ਆਉਣਾ ਸ਼ਾਮ ਤੱਕ?
ਬਹੁਤ ਵਧੀਆ ਬਣਦੀ ਵੀਰੇ, ਸਾਂਭ ਲਓ 4 ਦਿਨ ਬਈ 7-8 ਕਿਲੋ ਦੁੱਧ ਨਾਰਮਲ ਹੀ ਕਰਿਓ ਨੀ।
ਠੀਕ ਆ।
ਨਾਰਮਲ ਸੇਵਾ ਵਾਲੇ ਘਰੋਂ ਆਈ ਹੈ ਵੈੜ ਵੀ।
ਬਾਕੀ ਫੇਸ ਵਗੈਰਾ ਆਪਾਂ ਬਾਈ ਚੈੱਕ ਕਰਵਾਉਣਾ ਇਧਰੋਂ ਵੀ।
ਹਾਂਜੀ।
ਫੇਸ ਬੜਾ ਪਿਆਰਾ। ਚਾਰੂ ਚਰੂ ਕਿਵੇਂ ਆਪਣੇ? ਚਾਰੂ ਚਰੂ ਕਿਵੇਂ ਆ?
ਹੈਂ?
ਚਾਰੂ ਚਰੂ ਕਿਵੇਂ?
ਚਾਰੂ ਚੂਰੂ ਫੁੱਲ ਵਧੀਆ ਵੀ।
ਠੀਕ ਆ।
ਹਾਂ, ਇਹ ਨਹੀਂ ਛੱਡਦੀ ਕੁਛ ਨਹੀਂ।
ਬੋਦੀ ਬੜੀ ਕਮਾਲ ਆ ਹਨਾ, ਫੇਸ ਬੜਾ ਪਿਆ।
ਹਾਂ, ਐ ਨਹੀਂ ਬੱਚੀ, ਐ ਨਹੀਂ ਪਲੂ ਅਗਲਾ ਕੋ ਪਹਿਲਾਂ ਨਹੀਂ ਵੱਛੀ ਰਿਹਾ, ਇੰਨੀ ਭੁੱਖੀ ਤੇ ਆਈ ਹੈ ਆਪਣੇ ਕੋਲੇ।
ਮੂੰਹ ਬਾਈ ਦੇਖੋ, ਨਿੱਕਾ ਜਿਹਾ ਮੂੰਹ ਹੀ ਆ ਜਮਾਂ, ਫੇਸ ਬੜਾ ਪਿਆਰਾ।
ਲੈ ਯਾਰ, ਜੇ 4 ਦਿਨ ਸਾਂਭ ਲਈ 8-9 ਕਿਲੋ ਦੁੱਧ ਕਰਿਆ ਹੋਣਾ ਮੈਡਮ ਨੇ।
ਪ੍ਰਿੰਟ ਵੀ ਬਹੁਤ ਚੰਗਾ ਹਨਾ।
ਹਾਂ, ਬਾਕੀ ਪ੍ਰਿੰਟ ਦੇਖ ਲੈ, ਏਡੀ ਵੱਡੀ ਵੱਡੀ ਵੱਛੀ ਆ, ਦੇਖ ਲਓ ਲੈ।
ਸਹੀ ਗੱਲ ਆ। ਲੈ
ਆਏ ਨਹੀਂ ਲੈ, ਮਗਰ ਉਹ ਲੇਵੇ ਲੂਵੇ ਦੀ ਸਾਫ ਸੁਥਰੀ ਠੰਡੀ ਸੀਲੀ ਬਹੁਤ ਆ।
ਠੰਡੀ ਸੀਲ ਸਾਊ ਸੀਲ ਕਰਮ ਵਾਲੀ ਫੁੱਲ ਆ ਬਾਈ।
ਦੁੱਧ ਵੀ ਇਹਨੇ ਪਲੂਨ ਨੇ 25-26 ਕਿਲੋ ਪਾਇਆ ਬਈ, ਪਰ ਇਹਦਾ 1.5 ਦਿੰਦੇ ਸੀ ਵੱਛੀ ਦਾ।
ਠੀਕ ਆ।
ਹਾਂ, ਹੁਣ ਦੁੱਗਣੀ ਹੋਊ ਵੱਛੀ ਇਹ ਸੁੱਖ ਨਾਲ।
ਠੀਕ ਆ ਬਾਈ, ਲੈ ਚੱਲ ਆਪਣੇ ਨੂੰ।
ਹਾਂਜੀ,
ਤੇ ਮੁੱਲ ਆਪਣੇ ਫਿਰ ਇਹਦਾ?
ਮੁੱਲ ਦਾ ਕਿੰਨਾ ਕਰਾ ਲਾ ਵੀਰੇ, 42,000 ਚ ਵੱਛੀ ਦੇ ਦੇਣੀ ਆ।
ਠੀਕ ਆ। ਮੁੱਲ ਬਾਈ ਕਿੰਨਾ ਮਰਜ਼ੀ ਕਰਾ ਲਓ, ਬਾਈ ਕਹਿੰਦਾ 42,000 ਦੀ ਵੱਛੀ ਆਪਾਂ ਦੇ ਦਿਆਂਗੇ।
ਹਾਂਜੀ
ਤੇ ਅੱਗੇ ਆਉਣੇ ਆਹ ਬਾਈ ਲਾਸਟ ਤੇ।
ਇਹ ਵੀਰੇ 5 ਮਹੀਨੇ ਦੀ ਗੱਭਣ ਚੈੱਕ ਪਾਸ ਆ, ਤੇ ਦੁੱਧ ਤਾਂ ਬਸ 2 ਕਿਲੋ ਡਰਾਈ ਵਾਲੇ ਪਾਸੇ ਹੀ ਆ ਬਾਈ, 2-2.5 ਕਿਲੋ।
ਠੀਕ ਆ ਬਾਈ।
ਹਾਂਜੀ
ਬਾਈ ਕਹਿੰਦਾ ਡਰਾਈ ਵਾਲਾ ਕੰਮ ਹੀ ਆ ਬਾਈ, 2 ਕਿਲੋ ਦੁੱਧ।
ਬਸ। ਹਾਂਜੀ
ਕਿੰਨੇ ਟਾਈਮ ਦੀ ਚੈੱਕ ਪਾਸ ਸਾਹਮਣੇ?
ਹਾਂਜੀ,
ਕਿੰਨੇ ਟਾਈਮ ਦੀ ਚੈੱਕ ਪਾਸ ਆ?
ਇਹ 5 ਮਹੀਨੇ ਦੀ ਗੱਭਣ ਚੈੱਕ ਪਾਸ ਆ ਵੀਰੇ, ਕੋਈ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜਾਏ ਆਪਣੇ ਘਰੋਂ।
ਠੀਕ ਆ, ਠੀਕ ਆ। ਕੋਈ ਮਰਜ਼ੀ ਬਾਈ ਕਹਿੰਦਾ ਮਤਲਬ ਕਿ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਹਾਂਜੀ ਹਾਂਜੀ
ਬਾਕੀ ਥਣ ਚੈੱਕ ਕਰੋ, ਇੱਕੋ ਜਿਹਾ ਥਣ।
ਹਾਂਜੀ
ਤੇ ਕੀ ਰਿਕਾਰਡ ਰਿਹਾ ਤਾਜੀ ਦਾ?
ਵੀਰੇ, ਉਹਨਾਂ ਨੇ ਕਿਹਾ 20-22 ਕਿਲੋ ਦਿੱਤਾ ਦੁੱਧ ਵੀਰੇ, ਬਾਕੀ ਇਹ ਦਿੱਤਾ ਵੀ ਉਹ ਕ੍ਰੋਸ ਆ ਬੈੜ।
ਠੀਕ ਆ।
ਹਾਂਜੀ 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 ਵੀਰੇ।
ਪਲੀ ਵੀ ਬਹੁਤ ਆ ਹਨਾ, ਪਲੀ ਪੁਲੀ ਵੀ ਬਹੁਤ ਆ ਬਾਈ। ਥਣ ਬਹੁਤ ਚੰਗਾ, ਹਵਾਨਾ ਵੀ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਹੋਊਗੀ ਜਦੋਂ ਤਿਆਰ ਹੁੰਦੀ ਹੋਊ।
ਹਾਂਜੀ ਹਾਂਜੀ, ਮੁੱਲ ਤਾਂ ਕਿੰਨਾ ਕਰਾ ਲਾ, 32,000 ਚਾਹੀਦੇ ਦੇਣੀ ਵੀਰੇ।
ਇਹਦਾ ਮੁੱਲ ਆਪਣਾ 32,000 ਦੀ ਬਾਈ ਕਹਿੰਦਾ ਆਪਾਂ ਇਹ ਦੇ ਦੇਣੀ ਆ।
ਹਾਂਜੀ
ਤੇ ਬਾਕੀ ਆਏ ਗਏ ਦਾ ਮਾਣ ਤਾਣ ਹੋ ਜੂ।
ਹਾਂਜੀ ਹਾਂਜੀ ਕਰ ਦਾਂਗੇ।
ਠੀਕ ਆ। ਤੇ ਨਗ ਸੀਗੇ ਬਾਈ ਕੋਲੇ ਬਾਈ 10, ਆਪਾਂ 10 ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਨਾ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।